ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ ਯੂਟਿਊਬ ਚੈਨਲ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰਦੋਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਜੋਬਨ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਝੋਟੀ, ਤਿੰਨ ਗਾਵਾਂ ਤੇ ਇੱਕ ਆ ਨੀਲੀ ਦੀ ਕੱਟੀ ਤੁਹਾਨੂੰ ਦਿਖਾਉਣੀ ਹੈ।
ਕੱਟੀ
ਬਾਕੀ ਗੱਲਬਾਤ ਤੁਹਾਨੂੰ ਕਰਦੇ ਹਾਂ। ਬਾਕੀ ਸਾਰੀਆਂ ਸੂਈਆਂ ਸਵਾਈਆਂ, ਅੱਜ ਗੱਭਣ ਕੋਈ ਵੀ ਨਹੀਂ ਆ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ।
ਪਰੀ ਮੜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਹਾਂਜੀ ਵਧੀਆ ਵਧੀਆ, ਤੁਸੀਂ ਸੁਣਾਓ ਠੀਕ ਠਾਕ ਜੀ?
ਹੋਰ ਠੀਕ ਠਾਕ ਜੀ? ਸਭ ਠੀਕ ਠਾਕ ਜੀ।
ਚਲੋ ਠੀਕ ਠਾਕ ਚਾਹੀਦਾ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਮ ਮੇਰਾ ਜੋਬਨ ਜੀ, ਪਿੰਡ ਹਰਦੋਵਾਲ ਜੀ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਫੋਨ ਨੰਬਰ ਹੀ ਬੋਲ ਦਿਓ ਇੱਕ ਵਾਰੀ।
ਚੁਰਾਸੀ ਤਿੰਨ ਚੁਹੱਤਰ ਤੇ ਬਾਈ ਨੌ ਪੱਚੀ।
ਠੀਕ ਹੈ।
ਹਾਂਜੀ ਵੀਰ ਜੀ।
ਅੱਜ ਤਿੰਨ ਗਾਵਾਂ, ਇੱਕ ਮੱਝ ਤੇ ਕੱਟੀ ਹੈ ਨਾ?
ਆਹ ਤਿੰਨ ਗਾਵਾਂ ਤੇ ਇੱਕ ਝੋਟੀ। ਹਾਂਜੀ, ਪਹਿਲਾਂ ਕੱਟੀ ਜੇ ਝੋਟੀ ਤੇ ਆ ਕੱਟੀ ਜੇ, ਚਾਰ ਦੰਦ ਝੋਟੀ।
ਠੀਕ ਹੈ। ਕੱਟੀ ਕੱਟੀ ਬਾਰੇ ਦੱਸ ਦਿਓ ਪਹਿਲਾਂ।
ਪਹਿਲੇ ਆ ਲੋ ਕੱਟੀ ਜੇ, ਪੰਜਾਂ ਮਹੀਨੇ ਦੀ ਕੱਟੀ ਜੇ, ਉਹ ਮੱਝ ਦੀ ਜੇ ਆ।
ਅੱਛਾ, ਉਹ ਵਾਲੀ ਮੱਝ ਦੀ ਉਹ ਕੱਟੀ ਖਲੋ, ਮੱਝ ਖਲੋਤੀ ਜਿਹੜੀ।
ਹਾਂਜੀ, ਤੇ ਉਹ ਗਾਈ ਗੱਭਣ ਆ ਤੇ ਵੇਖੋ ਪਿਓਰ ਨੀਲੀ ਦੀ ਜੇ।
ਅੱਛਾ,
ਹਾਂਜੀ, ਦੋਵੇਂ ਅੱਖਾਂ ਬਿੱਲੀਆਂ ਜੇ, ਚਾਰ ਲੱਤਾਂ ਵੀ ਚਿੱਟੀਆਂ ਜੇ। ਆ ਵੇਖੋ ਧੁੰਨ ਵਾਲੀ ਜੇ, ਥੱਲੇ ਧੁੰਨ ਵੀ ਤੇ ਕਹੋ।
ਠੀਕ ਹੈ।
ਬਾਕੀ ਝੋਲੀ ਝੋਲੀ ਦਿਖਾਓ ਜੀ। ਅਜੇ ਪੰਜਾਂ ਮਹੀਨਿਆਂ ਦੀ ਜੇ।
ਠੀਕ ਹੈ, ਪੰਜ ਮਹੀਨਿਆਂ ਦੀ ਹੈ ਜਿਹੜੀ।
ਹਾਂਜੀ ਹਾਂਜੀ, ਪੰਜ ਮਹੀਨੇ ਦੀ ਕੱਟੀ ਜੇ, ਦੇਖ ਲਓ ਪੂਰਾ ਡੱਬ ਪੂਰੀਆਂ ਨਿਸ਼ਾਨੀਆਂ ਦੇ, ਪਿਓਰ ਨੀਲੀ ਰਾਵੀ ਜੇ, ਟੀਕੇ ਦੀ ਕੱਟੀ ਜੇ।
ਠੀਕ ਹੈ। ਠੀਕ ਹੈ।
ਹਾਂਜੀ,
ਕਿੰਨਾ ਫਿਰ ਇਹਦਾ ਮੁੱਲ?
ਵੇਖ ਲਓ ਕੱਟੀ ਤੇ ਬੜੀ ਸ਼ੌਕੀਨ ਜੀ। ਹੁਣ ਮੇਰੇ ਕੋਲ ਥੋੜੀ ਸਾਂਭ ਚ ਡੰਗਰ ਜ਼ਿਆਦਾ ਤਾਂ ਕਰਕੇ ਵੇਚਣੀ ਪੈਣ ਡਈ, ਨਹੀਂ ਤੇ ਵੇਚਣ ਵਾਲੀ ਨਹੀਂ ਕੱਟੀ ਤੇ।
ਅੱਛਾ, ਪੰਦਰਾਂ ਹਜ਼ਾਰ ਦੀ।
ਹਾਂਜੀ, ਪੰਦਰਾਂ ਹਜ਼ਾਰ ਦੇ ਦਾਂਗੇ ਵੀਰੇ। ਹਾਂਜੀ, ਪੰਦਰਾਂ ਹਜ਼ਾਰ ਦੇ ਦਾਂਗੇ ਤੇ ਥੋੜ੍ਹਾ ਬਹੁਤ ਕਰਦਾ ਕੋਈ ਵੀਰ ਫੋਨ ਲਾਊ ਤੇ।
ਕਰਨੀ ਛੋਟ ਛਾਟ ਹੋਰ?
ਹਾਂਜੀ,
ਚਲੋ ਠੀਕ ਹੈ।
ਕੱਟੀ
ਚਲ
ਸਿੰਘ ਸੰਗ ਵੇਖੋ ਹੁਣੇ ਮੋੜਨ ਦੀ, ਪਿਓਰ ਨੀਲੀ ਦੀ ਕੱਟੀ ਜੇ।
ਚੰਗੀ ਜੇ।
ਹੁਣ ਮੈਂ ਬਿੱਲੀਆਂ ਅੱਖਾਂ ਦੋਵੇਂ ਹੀ।
ਠੀਕ ਹੈ।
ਹਾਂਜੀ, ਤੇ ਹੁਣ ਮੈਨੂੰ ਡੰਗਰ ਜ਼ਿਆਦਾ ਹੁਣ ਕਰ।
ਪੰਜ ਮਹੀਨਿਆਂ ਦੀ ਆ ਜਿਹੜੀ, ਤੇ ਬਾਕੀ ਉਹ ਵਾਲੀ ਮੱਝ ਦੀ ਕਹਿੰਦੇ ਕੱਟੀ ਆ।
ਹਾਂਜੀ, ਉਹ ਵੱਡੀ ਮੱਝ ਦੀ ਆ। ਹਾਂਜੀ
ਮੱਝ ਦਾ ਉਹਦਾ ਵੀ ਚਲੋ ਕੱਦ ਕਾਠ ਚੰਗਾ ਹੈ।
ਹਾਂਜੀ,
ਠੀਕ ਹੈ।
ਆ ਹੁਣ ਵੈੜ ਆ ਗਈ ਜੀ।
ਤੇ ਆਹ ਗਾਂ ਜਿਹੜੀ ਆ, ਕਿੰਨਾ ਇਹਦੇ ਕੋਲ ਦੁੱਧ?
ਹਾਂਜੀ, ਇਹਦੇ ਕੋਲ ਵੀ ਜੀ ਸੱਤ ਕਿਲੋ ਜੇ।
ਅੱਛਾ, ਤੇ ਬੱਚਾ ਨਹੀਂ ਹੈਗਾ, ਬੱਚਾ ਕਿਸੇ ਗਾਂ ਦਾ ਨਹੀਂ ਹੈਗਾ ਹਨਾ?
ਹਾਂਜੀ, ਇੱਧਰ ਰੱਖੋ, ਠੰਡੀ ਤੇਰੀ ਬੜੀ ਭਲਾ ਬੱਚਾ ਨਹੀਂ, ਬੱਚਾ ਨਹੀਂ ਜਗਾ। ਵੇਖੋ ਚਵਾ ਵੇਖੋ,
ਹਾਂ, ਦੇਖ ਸਕਦੇ ਜੀ।
ਉਹ ਠੰਡੀ ਤੇਰੀ ਜੀ।
ਬਹੁਤ ਠੰਡੀ ਸੀਲ ਆ।
ਠੀਕ ਹੈ ਜੀ।
ਹਾਂਜੀ,
ਚਲੋ ਲੈ ਆਓ, ਤੋਰ ਦੋ ਫਿਰ। ਬਾਕੀ ਇੱਕ ਮਿੰਟ ਆ ਥਣ ਦੇਖ ਸਕਦੇ ਜੀ ਇਹਦੇ।
ਠੰਡੀ ਬੜੀ
ਬਹੁਤ ਵਧੀਆ ਗੈਪ ਸਾਈਜ਼ ਆ। ਬਾਕੀ ਬਹੁਤ ਚੰਗੀ ਵੈੜ ਜੇ, ਜਾਤ ਨਸਲ ਵਾਲੀ ਜੇ।
ਚੰਗੀ ਵੈੜ ਦੇ ਵਿੱਚ ਬੀੜ ਵਾਲੀ ਵੈੜ ਜਿਹੜਾ।
ਇੱਧਰ ਦੇਖੋ, ਲੈ ਬਤਾ ਖਲਿਆ ਸੀਲੀਆਂ ਵੇਖੋ।
ਆ ਲੈ ਆਓ ਜੀ। ਬਾਕੀ ਠੰਡੀ ਸੀਲ ਆ।
ਹਾਂਜੀ, ਸੀਲੀਆਂ ਵੇਖੋ, ਤੇਰਾ ਸੁੱਟ ਕੇ ਭਲਾ ਇਸ ਤਰ੍ਹਾਂ ਬੈਠੇ ਰਹੋ ਥੱਲੇ।
ਠੀਕ ਹੈ ਜੀ।
ਹਾਂਜੀ,
ਚਲੋ ਲੈ ਜਾਓ ਫਿਰ।
ਫੜ ਆਇਆ ਕਰ ਮਾਰ ਜੀ।
ਸੱਤ ਕਿੱਲੋ ਦੁੱਧ ਜਿਹੜਾ ਹੁਣ ਕਹਿੰਦੇ ਵੀ ਹੈਗਾ ਆ ਇਹਦੇ ਕੋਲ। ਤੇ ਇਹਦਾ ਮੁੱਲ ਫਿਰ?
ਬਾਕੀ ਠੰਡੀ ਬਹੁਤ ਜੀ ਵੈੜ ਵੀਰ ਜੀ, ਵੇਖ ਲਓ ਵੀਰ ਜੀ, ਇਹ ਚੰਗ ਲੱਗਦੀ ਕਹਿੰਦੇ ਜਦੋਂ
ਅੱਛਾ ਜੀ, ਕਿੰਨੇ ਦੀ ਦੇ ਦਈਏ?
ਆਪਾਂ ਮੁੱਲ ਨਹੀਂ ਕਰਦੇ, ਦੇਣ ਲੈਣ ਵਾਲੀ ਗੱਲ ਕਰਨੀ। ਬਾਈ ਹਜ਼ਾਰ ਦੇ ਦਾਂਗੇ ਵੀਰ ਜੀ, ਬਾਈ ਹਜ਼ਾਰ ਦੇ ਛੋਟ ਛਾੜ ਕਰ ਦਾਂਗੇ, ਕੋਈ ਭੈਣ ਭਰਾ ਫੋਨ ਲਵੇ ਮੌਕੇ ਥੋੜੀ ਬਹੁਤੀ ਛੋਟ ਛਾੜ ਕਰ ਦਾਂਗੇ।
ਅੱਛਾ ਅੱਛਾ, ਬਾਈ ਹਜ਼ਾਰ ਦੀ। ਠੀਕ ਹੈ, ਠੀਕ ਹੈ ਜੀ,
ਬਾਕੀ ਵੈੜ ਬਹੁਤ ਚੰਗੀ ਜੀ, ਵੇਖੋ ਸਾਫ ਬੜੀ ਹੈ ਵੈੜ, ਬਾਕੀ ਠੰਡੀ ਬੜੀ ਜੀ ਵੇਖੋ।
ਬੜੀ ਸਾਫ, ਬੜੀ ਵੱਛੀ ਸਾਫ, ਬੜੀ ਵੱਛੀ।
ਠੀਕ ਹੈ,
ਹਾਂਜੀ, ਇਹ ਨਹੀਂ ਵੀ ਜਿਸ ਤਰ੍ਹਾਂ ਮਰਜ਼ੀ ਥੱਲੇ ਬੈਠੇ ਰਹੋ।
ਲੀਟਰ ਤੋਂ ਸੱਤ ਕਿਲੋ ਹੋ ਗਏ ਨੇ।
ਲੀਟਰ ਵਾਲਾ ਸੱਤ ਕਿਲੋ ਥੱਲੇ ਵੀਰ ਜੀ ਤੇ।
ਠੀਕ ਹੈ। ਤੇ ਹੁਣ ਆ ਜਿਹੜੀ ਜੇ?
ਹਾਂਜੀ, ਚੋ ਕੇ ਖੜੇ ਕੋਈ ਤਸੱਲੀ ਕਰਕੇ ਆਪਣੀ। ਹਾਂਜੀ, ਇਹ ਪਹਿਲਾਂ ਵੱਛੀ ਜੇ ਦੰਦਾਂ 'ਚ ਜੇ ਜੇ ਇਹਦੇ ਥੱਲੇ ਦਸ ਲੀਟਰ ਦੁੱਧ ਜੇ।
ਅੱਛਾ, ਦਸ ਲੀਟਰ ਹੈਗਾ ਪੱਕਾ ਦੁੱਧ?
ਹਾਂ ਹਾਂਜੀ, ਦਸ ਲੀਟਰ ਚੋ ਕੇ ਖੜੇ ਕੋਈ ਭੈਣ ਭਰਾ, ਥੋੜਾ ਜਿਹਾ ਵਿਖਾਵਾ ਘੱਟ ਕਰਦੀ ਜੇ, ਦੁੱਧ ਥੱਲੇ ਦਸ ਕਿਲੋ ਜੇ।
ਅੱਛਾ,
ਦੇਖੋ ਠੰਡੀ ਇਹ ਵੀ ਬੜੀ ਜੇ, ਬੱਚਾ ਇਹਦਾ ਵੀ ਨਹੀਂ ਹੈਗਾ।
ਤੇ ਬੱਚਾ ਇਹਦਾ ਵੀ ਨਹੀਂ ਹੈਗਾ ਹਨਾ? ਤੋਰੋ ਫਿਰ ਇਹਨਾਂ ਵੀ।
ਇਹ ਪਹਿਲਣ ਜੇ ਦੰਦਾਂ 'ਚ ਜੇ, ਦੰਦ ਪੁੱਟ ਕੇ ਆਪਾਂ ਵਿਖਾਉਂਦੇ ਆ। ਪੂਰੀ ਬਰੀਡ ਵਾਲੀ ਵੈੜ ਜੇ ਵੀ।
ਬਾਕੀ ਇਹ ਆ ਵੀ ਚਲੋ ਜਿਹੋ ਜੀ ਗਾਂ ਉਹੋ ਜੀ ਸਾਂਭੀ ਨਹੀਂ ਆ ਕਿਸੇ ਨੇ।
ਹਾਂਜੀ, ਜਿਹੜੇ ਬਰੀਡ ਬੜੀ ਜੇ ਵੇਖੋ, ਕਹਿੰਦੇ ਸਾਂਭੀ ਨਹੀਂ ਜੇ। ਇਹ ਵੇਖੋ ਦੰਦਾਂ 'ਚ ਜੇ ਜੇ ਵੈੜ, ਅਜੇ ਕੰਨੀਆਂ ਵਾਲੇ ਤੋੜਨੀਆਂ ਬਰਾਬਰ ਕਰਨੀਆਂ ਫੇਰ ਇਹਨੇ।
ਅਜੇ ਸਾਈਡ ਵਾਲੇ ਦੰਦ ਤੋੜਨ ਵਾਲੇ ਪਏ ਆ, ਛੇ ਦੰਦ ਆ ਮੂੰਹ।
ਸਾਡੇ ਵਾਲੇ ਦੰਦ ਖਲੋਤੇ ਆ, ਦੰਦ ਖਲੋਤੇ ਆ,
ਉਹ ਉਠਾ ਸਾਰਾ।
ਅਜੇ ਟੁੱਟਣੀਆਂ, ਸਾਂਭੀ ਨਹੀਂ ਕਹਿੰਦੇ, ਵੱਛੀ ਬੜੀ ਸੀ ਜੇ।
ਹਾਂਜੀ,
ਹਾਂਜੀ, ਕਹਿੰਦੇ ਸਾਂਭ ਨਹੀਂ ਜੇ ਕੀਤੀ ਵੈੜ ਦੀ, ਕਹਿੰਦੇ ਮੁੱਲ ਹੀ ਨਹੀਂ ਪਾਇਆ, ਗੁਣ ਨਹੀਂ ਪਾਇਆ।
ਹੁਣ ਦਸ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਮੌਕੇ ਤੇ ਤਿਆਰ ਹੈ, ਚੋ ਕੇ ਖੜੇ ਵੀ ਜੀ ਤਸੱਲੀ ਕਰਕੇ। ਬਾਕੀ ਥੋੜੀ ਖਿਲਾਰੇ ਤੇ ਕਰਦੀ, ਉਹ ਤਾਂ ਖੁੱਲੀ ਸੀ ਉਹਨਾਂ ਦੇ ਕੋਲ, ਖਿਲਾਰਾ ਥੋੜਾ ਜਿਹਾ ਪਾਇਆ, ਥੋੜੀ ਜਿਹੀ ਹੌਲ ਜੀ ਕਰਦੀ ਇਹਦੀ।
ਠੀਕ ਹੈ,
ਵੈੜ ਬੜੀ ਜੇ, ਬਰੀਡ ਬਰੀਡ ਵੇਖੋ, ਠੰਡੀ ਸੀਲ ਬੜੀ ਜੇ। ਪਕਾਓ ਚੱਡ ਚੱਡਾ ਦਾ ਹੈ
ਇੱਕ ਵਾਰੀ ਆਹ ਥਾਣੇ ਦੇ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ।
ਆਹੋ।
ਆਹ ਦੇਖ ਸਕਦੇ ਥਣ ਇੱਕੋ ਜਿਹੇ ਗੈਪ ਤੇ ਇੱਕੋ ਜਿਹੇ ਸਾਈਜ਼ ਤੇ ਆ।
ਚਾਰ ਫਿਰ ਬੈਠੇ ਰਹੋ, ਭਲਾ ਠੰਡੀ ਨਹੀਂ ਤੇਰੀ।
ਥੋੜੀ ਗਾਂਹ ਕਰ।
ਠੀਕ ਹੈ, ਚਲੋ ਲੈ ਜਾਓ ਫਿਰ।
ਬਾਕੀ ਸਫਾਈ ਬੜੀ ਵੈੜ ਦੀ ਵੀਰ ਜੀ, ਠੰਡੀ ਬੜੀ ਜੇ ਵੀ। ਵੈੜਾਂ ਸਾਰੀਆਂ ਗਾਂਹ ਤਿਆਰ ਕਰਨ ਵਾਲੀਆਂ ਰਕਮ ਦੀਆਂ ਬਣਨ ਵਾਲੀਆਂ ਵੀਰ ਜੀ।
ਠੀਕ ਹੈ ਜੀ।
ਹਾਂਜੀ, ਉਹ ਵੇਖੋ ਹੁਣ ਉਹ ਵੱਡੀ ਹੈ ਵੈੜ, ਪਰਲੀ ਉਹਦੇ ਵੀ ਚੰਗੀ ਜੇ।
ਤੇ ਇਹਦਾ ਫਿਰ ਮੁੱਲ
ਹਾਂ, ਇਹ ਵੀ ਬਹੁਤ ਸੀਲ ਸਾਲ ਜੇ।
ਇਹ ਕਿੰਨੇ ਦੀ ਦੇ ਦੇਣੀ ਜੀ?
ਇਹਦਾ ਮੁੱਲ ਤਾਂ ਤੀਹ ਕਰਦੇ ਆ, ਅਠਾਈ ਹਜ਼ਾਰ ਦੀ ਦੇ ਦਈਏ।
ਅੱਛਾ, ਅਠਾਈ ਹਜ਼ਾਰ ਦੀ।
ਹਾਂਜੀ, ਅਠਾਈ ਹਜ਼ਾਰ ਦੀ, ਚਲੋ ਛੱਬੀ ਹਜ਼ਾਰ ਦੇ ਦਾਂਗੇ ਐਂਡ ਆ, ਛੱਬੀ ਹਜ਼ਾਰ ਛੋੜ ਛਾੜ ਕਰ ਦਾਂਗੇ ਫਿਰ।
ਚਲੋ ਹੋਰ ਛੋੜ। ਅੱਛਾ, ਛੱਬੀ ਹਜ਼ਾਰ ਦੀ।
ਫਿਰ ਫੋਨ ਲਾਵੇ ਜ਼ਰੂਰ, ਥੋੜੀ ਬਹੁਤ ਛੋੜ ਛਾੜ ਕਰ ਦਾਂਗੇ ਛੱਬੀ ਹਜ਼ਾਰ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਛੱਬੀ ਹਜ਼ਾਰ ਛੋੜ ਛਾੜ ਕਰ ਦਾਂਗੇ। ਆਹ ਵੇਖੋ, ਆਹ ਵੱਡੀ ਵੈੜ ਜੇ, ਇਹਦੇ ਥੱਲੇ ਦੁੱਧ ਹੈਗਾ ਛੇ ਕਿਲੋ ਵੀਰ ਜੀ, ਤੇ ਗਾਂ ਤਿਆਰ ਕਰਨ ਲਈ ਜੇ ਤੋਹਫਾ ਹੀ ਆ।
ਅੱਛਾ, ਠੀਕ ਹੈ।
ਬਰੀਡ ਵੇਖੋ ਚੈੱਕ ਕਰਾਓ, ਗਰਮੀ ਵਾਲੀ ਜੇ।
ਕਿੰਨਾ ਦੁੱਧ ਇਹਦੇ ਕੋਲ?
ਇਹਦੇ ਕੋਲ ਛੇ ਕਿਲੋ ਜੇ ਪੱਕਾ ਲੀਟਰ ਵਾਲਾ।
ਪਰ ਇਹ ਆ ਵੀ ਇਹ ਗਾਂ ਤਿਆਰ ਕਰਨ ਵਾਲੇ।
ਹਾਂਜੀ, ਆਹ ਗਾਂ ਤਿਆਰ ਕਰਨ ਵਾਲੀ, ਗਾਂ ਤਿਆਰ ਕੀ ਤੁਹਾਨੂੰ ਪਤਾ ਹੈ ਸਵਾ ਡੇਢ ਲੱਖ ਦੀ ਵੈੜ ਜੇ।
ਹਾਂਜੀ, ਹੁਣ ਕੋਈ ਦੁੱਧ ਦਾ ਨਾ ਵੇਖ ਕੇ ਨਾ ਖੜੇ, ਜਿਹਨੇ ਗਾਂ ਤਿਆਰ ਕਰਨੀ ਉਹ ਕੋਈ ਵੀਰ ਖੜੇ
ਹਾਂਜੀ, ਉਹ ਵੀਰ ਲਵੇ ਜਿਹਨੇ ਗਾਂ ਤਿਆਰ ਕਰਨੀ। ਹਾਂਜੀ, ਹੁਣ ਗਾਂ ਤਿਆਰ ਕਰਨ ਵਾਸਤੇ ਹੁਣ ਆਪਾਂ ਨਿੱਕੇ ਨਿੱਕੇ ਵੱਛੀਆਂ ਜਿੰਨਾ ਮੁੱਲ ਕਰ ਦੇਣਾ ਤੇ ਪੰਜ ਵੱਛੀਆਂ ਲੋਕ ਦੇਣ ਡੇ ਜਿੰਨੇ ਕਿਨੇ ਦੀਆਂ।
ਆ। ਬਾਕੀ ਮਿਲਕ ਵੀ ਦੇਖ ਸਕਦੇ ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ।
ਹਾਂਜੀ, ਗੋ ਬਹੁਤ ਚਵਾ ਬਹੁਤ ਪੋਲਾ ਲੱਗਾ ਇਹਨੂੰ ਵੀ। ਖਾਣ ਥੂਣ।
ਸੱਜਰ ਨੇ ਵੀ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ।
ਹਾਂਜੀ ਹਾਂਜੀ, ਇਹ ਸਾਡੇ ਪੈਂਤੀ ਚਾਲੀ ਕਿਲੋ ਵਾਲੀ ਵੀਰ ਜੀ ਵੈੜ ਆ, ਬਹੁਤ ਬਰੀਡ ਚੰਗੀ ਜੇ ਵੀ, ਗਰਮੀ ਵਾਲੀ ਉਹ ਤੋਹਫਾ ਹੀ ਹੈ ਇਹ ਵੈੜ।
ਤੋਰੋ ਫਿਰ ਇੱਕ ਦਿਨ।
ਤੇ ਗੜੀ ਤਿਆਰ ਕਰਨ ਵਾਲੇ ਵੀਰ ਲੈ ਗਿਆ ਤੇ ਯਾਦ ਕਰੂਗਾ ਅਗਲਾ। ਬੜੀ ਵੱਡੀ ਵੈੜ ਆ ਵੀਰ ਜੀ ਇਹ।
ਕਿ ਚਵਾ ਚੂ ਬਹੁਤ ਪੋਲਾ ਇਹਦਾ।
ਇਹ ਵੀ ਇਹੋ ਜਿਹੀਆਂ ਗਾਵਾਂ ਸਾਂਭ ਵੀ ਵੱਧ ਮੰਗਦੀਆਂ ਵਾ।
ਹਾਂਜੀ ਹਾਂਜੀ, ਵੇਖੋ ਤੁਹਾਨੂੰ ਪਤਾ ਵੈੜ ਵੇਖੋ, ਬੂਥੀ ਵੇਖੋ ਵੈੜ ਦੀ।
ਠੀਕ ਹੈ ਜੀ, ਲੈ ਜਾਓ ਫਿਰ।
ਹਾਂਜੀ, ਯਾਰ ਬਹੁਤ ਵੱਡੀ ਜਿਹੜੀ ਪੂਰੀ ਸਾਫ ਹੈ, ਤਿੰਨੇ ਚਾਰੇ ਡੰਗਰ ਬਹੁਤ ਸਾਫ ਆ।
ਆਹ ਦੇਖ ਸਕਦੇ ਹਵਾਨੇ ਜੀ।
ਬਾਕੀ ਠੰਡੀ ਬੜੀ ਵੀਰ ਜੀ ਇਹ ਵੀ, ਰੱਸੀ ਪਾਉਣੀ ਪਾਓ, ਨਹੀਂ ਪਾਉਣੀ ਨਾਪੋ, ਆਪਣੀ ਮਰਜ਼ੀ ਆ।
ਤੇ ਥਣ ਚਾਰੇ ਓਕੇ ਜੇ?
ਥਾਨ ਥੂਨ ਚਾਰੇ ਓਕੇ ਵੀਰ ਜੀ, ਗਰੰਟੀ ਥਾਂ ਦੀ ਆਪਣੀ, ਭੂਰ ਛੱਟੇ ਦੀ ਬਾਤ ਘਾਟ ਦੀ, ਥਾਂ ਦੀ ਆਪਣੀ ਫੁੱਲ ਗਰੰਟੀ ਜੇ।
ਅੱਛਾ,
ਕੋਈ ਦੁੱਧ ਦਾ ਪਾਈਆ ਖੰਡ ਦਾ ਗੱਪ ਹੋ ਸਕਦਾ ਜਾ ਕੇ।
ਤੇ ਇਹਦਾ ਫਿਰ ਮੁੱਲ ਮੁੱਲ ਫਿਰ ਇਹਦਾ?
ਵੇਖ ਲਓ ਵੀਰ ਜੀ, ਤੁਹਾਨੂੰ ਪਤਾ ਲੋਕ ਤਾਂ ਕੰਜ ਵਛੀ ਲੈਂਦੇ ਆ ਤੇ ਬਹੁਤ ਮਹਿੰਗੀ ਮਿਲਦੀ ਇਹਦੇ ਨਾਲ ਦੀ।
ਹਾਂਜੀ।
ਹਾਂਜੀ, ਹੁਣ ਹਾਣਾ ਪੰਜੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਅੱਛਾ, ਪੰਜੀ ਹਜ਼ਾਰ ਦੀ
ਹਾਂਜੀ, ਕੰਜ ਵਛੀਆਂ ਜਿੰਨਾ ਮੁੱਲ ਕਰਨਾ ਦਾ, ਦੁੱਧ ਵੀ ਪੰਜ ਲੀਟਰ ਦੇਣ ਡਈ ਆ ਤੇ ਗਾੜੀ ਤੁਹਾਨੂੰ ਪਤਾ ਬਣ ਗਈ ਤੇ ਵੈੜ ਰਕਮ ਦੀ ਆ। ਹੁਣ ਤੇ ਥੋੜਾ ਬਹੁਤਾ ਕਰ ਦਾਂਗੇ ਮੌਕੇ ਤੇ ਭੈਣ ਭਰਾ ਫੋਨ ਲਾਊ ਤੇ।
ਵਿੱਚੋਂ ਕਰਨਾ ਮਾਨਤਾ ਨਾ ਹੋਰ? ਠੀਕ ਹੈ ਜੀ।
ਹਾਂਜੀ, ਬਾਕੀ ਚਵਾ ਪਸਮਾ ਦੀ ਬਹੁਤ।
ਵੀ ਇਹਦਾ ਇਹ ਆ ਵੀ ਇਹਦਾ ਦੁੱਧ ਦਾ ਮੁੱਲ ਨਹੀਂ ਆ,
ਹਾਂਜੀ ਹਾਂਜੀ ਹਾਂਜੀ, ਇਹਦਾ ਸਾਂਭਦਾ ਹੀ ਤੇ ਸੋਹਣੇ ਸੋਨਾ ਉਹਦਾ ਚੀਨੀ ਦਾ ਮੁੱਲ ਜੇ।
ਨਸਲ ਜਾਤ ਦਾ ਮੁੱਲ ਆ ਜਿਹੜਾ ਇਹਦਾ।
ਹਾਂਜੀ, ਨਸਲ ਜ਼ਿਆਦਾ ਤੇ ਬਰੀਕੀ ਦਾ ਮੁੱਲ ਜਿਹਦਾ।
ਬਾਕੀ ਚਲੋ ਹਰ ਕਿਸੇ ਨੇ ਆਪੋ ਆਪਣੀ ਸਮਝਿਆ।
ਹਾਂਜੀ, ਆਪਣੀ ਆਪਣੀ ਸਮਝ ਲੈਣੀ ਆ ਵੀਰ ਜੀ।
ਤੇ ਹੁਣ ਆ ਜਿਹੜੀ ਝੋਟੀ ਜੇ,
ਇਹ ਝੋਟੀ ਵੀਰ ਜੀ ਪਹਿਲਾਂ ਜੇ ਵੀ ਚੌ ਚਾਰ ਦੰਦ, ਮੇਰੇ ਨਾਲ ਛੇ ਦੰਦ ਜੇ, ਚਾਰ ਦੰਦ ਮੇਰੇ ਨਹੀਂ, ਬੱਚਾ ਨਹੀਂ ਹੈਗਾ, ਚਾਰ ਦੰਦ ਜੇ ਮੂੰਹ।
ਬੱਚਾ ਨਹੀਂ ਹੈਗਾ ਇਹਦਾ? ਠੀਕ ਹੈ। ਤੇ ਆ ਬਾਈ ਜੀ ਵਿਖਾਉਂਦੀ ਜੀ।
ਹਾਂਜੀ, ਬਾਈ ਜ਼ਰੂਰ ਆਦੀ ਹੈ ਵੀਰ ਜੀ, ਪਰ ਮਿਲਦੀ ਪਹਾੜੇ ਤੇ ਦੋਵੇਂ ਟਾਈਮ। ਹੁਣੇ ਤੁਹਾਨੂੰ ਪਹਾੜਾ ਪਾ ਕੇ ਮਾਸਾ ਥੱਲੇ ਬਹਿ ਕੇ ਦਿਖਾ ਦਿੰਨੇ ਆ।
ਅੱਛਾ, ਤੇ ਥਣ ਥੁਣ ਓਕੇ ਜੇ?
ਪਹਾੜੇ ਤੇ ਮਿਲਦੀ ਦੋਵੇਂ ਟਾਈਮ ਡਿੰਗ ਡਿੰਗ ਕੇ। ਥਾਨ ਥੂਣ ਹੈ ਓਕੇ, ਥੋੜੀ ਸਾਲ ਜ਼ਰੂਰ ਆਦੀ ਆ, ਉਹ ਆਪਾਂ ਦੱਸ ਕੇ ਦੇਣੀ, ਸਾਲ ਜ਼ਰੂਰ ਆਦੀ ਆ।
ਅੱਛਾ
ਬਾਕੀ ਪਹਿਲਾਂ ਕੱਟੀ ਚਵਾ ਚੂ ਦੀ ਬਹੁਤ ਵਧੀਆ ਜੀ।
ਅੱਛਾ ਜੀ, ਤੋਰ ਦੋ ਹਾਂ ਇੱਕ ਵਾਰੀ ਪਹਿਲਾਂ।
ਹਾਂਜੀ ਹਾਂਜੀ, ਚਵਾ ਪਸਮਾ ਬਹੁਤ ਵਧੀਆ ਜੀ। ਇਹਨੇ ਮੂੰਹ ਦਿਖਾਵੇ ਕਿ ਨਾ ਦਿਖਾਵੇ, ਦੰਦਾਂ ਚ ਹੈਗੀ।
ਚਲੋ ਰਹਿਣ ਦੋ, ਕੋਈ ਨਹੀਂ, ਮੂੰਹ ਫੜਾਉਣ ਤੋਂ ਥੋੜਾ ਕਰਦੀ ਆ। ਬਾਕੀ ਆ ਪਰਲੇ ਪਾਸੇ ਕੁਛ ਘਰੇ ਵੀ ਪਸ਼ੂ ਰੱਖੇ ਆ ਵੀਰ ਜੀ ਉਹਨਾਂ ਨੇ।
ਇਹ ਘਰ ਦੀ ਝੋਟੀ ਹੈ ਵੀਰ ਜੀ, ਮੁੱਲ ਨਹੀਂ ਜੀ ਲੈਂਦੀ। ਇੱਥੇ ਲੱਖ ਰੁਪਏ ਬਦਲਿਆ ਦਾ। ਇਹ ਸਾਰ ਜ਼ਰੂਰ ਆਦੀ ਵੀਰ ਜੀ, ਪਰ ਧਾਰ ਦਾ ਨਹੀਂ ਕੋਈ ਫਰਕ। ਉੱਪਰ ਡਰਦੀ ਕਰਦੇ, ਡਰਦੀ ਜਿਹੜੇ ਕੋ ਸਾਰਾ ਕੁਝ ਨਹੀਂ ਆਂਦੇ, ਕੁਝ ਨਹੀਂ ਆਂਦੇ। ਹੁਣ ਮੂੰਹ ਨਹੀਂ ਦਿਖਾਉਣਾ ਹੈਗੀ।
ਚਲੋ ਕੋਈ ਨਹੀਂ, ਰਹਿਣ ਦੋ।
ਚਾਰ ਦੰਦ ਆ ਮੂੰਹ।
ਠੀਕ ਹੈ ਜੀ।
ਹਾਂਜੀ, ਅੱਗੇ ਮੈਂ ਵੇਖੀ ਇੱਕ ਦਿਨ। ਕਿੱਥੇ ਜਾਣਾ ਉਹ ਤਾਂ ਗੱਤੇ, ਕਿੱਧਰ ਜਾਣਾ, ਇੱਧਰ ਆ।
ਥੋੜਾ ਡਰਦੀ ਡਰਦੀ ਜੀ ਆ।
ਹਾਂਜੀ, ਕਦੇ ਦਿਖਾਈ ਦਿਖਾਈ ਨਹੀਂ ਕੌਲ ਕਲ ਕੇ। ਦੋਵੇਂ ਟਾਈਮ ਵਿੱਚ ਹੀ ਪਹਾੜੇ ਤੇ ਮਿਲਦੀ, ਚੋ ਕੇ ਵੀਰ ਖੜੇ ਕੇ ਆਪਣੀ ਤਸੱਲੀ ਕਰਕੇ ਦੋਵੇਂ ਟਾਈਮ ਪਹਾੜੇ ਚੋ ਕੇ ਦਾਂਗੇ।
ਤੇ ਬਾਕੀ ਥਣ ਵੀ ਇਹਦੇ ਦੇਖ ਸਕਦੇ ਆ।
ਤੇ ਉਸ ਤਰ੍ਹਾਂ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਦੇ ਕੋਲ ਵਿੱਚ ਸੱਤ ਕਿਲੋ ਲੀਟਰ ਵਾਲਾ ਜੇ।
ਤੇ ਇਹਦਾ ਮੁੱਲ ਫਿਰ?
ਇਹ ਪੈਂਹਠ ਹਜ਼ਾਰ ਦੀ ਦੇ ਦਾਂਗੇ ਸਾਨੂੰ ਜੀ।
ਅੱਛਾ, ਪੈਂਹਠ ਹਜ਼ਾਰ ਦੀ।
ਹਾਂ, ਪੈਂਹਠ ਹਜ਼ਾਰ ਦੇ ਦਾਂਗੇ। ਝੋਟੀ ਤੇ ਬਹੁਤ ਸਾਫ਼ ਜੇ, ਤੁਹਾਨੂੰ ਪਤਾ ਹੁਣ ਮੈਂ ਵੀ ਥੋੜੀ ਮਜਬੂਰੀ ਖਾਤਰ ਵੇਚਣ ਡਿਆ ਜੇ।
ਠੀਕ ਠੀਕ ਹੈ।
ਇਹਦੇ ਘਰੇ ਲਾਈ ਝੋਟੀ ਡੰਗਰ, ਤੁਹਾਨੂੰ ਪਤਾ ਘਰ ਦੀ ਜੇ।
ਅੱਛਾ, ਘਰ ਦੀ ਝੋਟੀ ਜੇ?
ਹਾਂਜੀ, ਘਰ ਦੀ ਝੋਟੀ, ਹਾਂਜੀ, ਘਰ ਦੀ ਝੋਟੀ ਜੇ।
ਅੱਛਾ, ਠੀਕ
ਤੇ ਵੇਚਣ ਦੇ ਨਹੀਂ ਕਰਦਾ, ਚਲੋ ਥੋੜੀ ਜਿਹੀ ਮਜਬੂਰੀ ਆ, ਤੁਹਾਨੂੰ ਪਤਾ ਪੈ ਜਾਂਦੀ, ਉਹਦੇ ਕਰਕੇ ਝੋਟੀ ਵੇਚਣੀ ਜੇ।
ਠੀਕ ਹੈ। ਤੇ ਠੀਕ ਹੈ।
ਹਾਂਜੀ।
ਤੇ ਬਾਕੀ ਹੋਰ ਕੁਛ ਕਹਿਣਾ ਫਿਰ?
ਬਾਅਦ ਜੀ ਵੀਰ ਜੀ ਆਪਣੀਆਂ ਸੂਈਆਂ ਵਾ, ਤਸੱਲੀ ਕਰਕੇ ਖੜੇ ਮੇਰਾ ਵੀਰ, ਜਿੰਨੇ ਵੀ ਆ ਨਾ ਆਪਣਾ ਤਸੱਲੀ ਪੂਰੀ ਕਰਕੇ, ਹਾਂਜੀ, ਸਮਝਣਾ ਤੇ ਆਪਣੀ ਤਸੱਲੀ ਨਾ ਕਰਕੇ ਖੜੇ।
ਠੀਕ ਹੈ। ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾ ਕੇ ਪਸ਼ੂ ਖਰੀਦੋ ਜੀ।
ਹਾਂਜੀ ਹਾਂਜੀ।